ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਰੇਟਾ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਮਾਨਸਾ। ਆਰਨੇਤ ਦੇ ਪਿੰਡਾਂ ਦੇ ਬਿਲਕੁਲ ਨੇੜ ਤੇੜ ਵੀਡੀਓ ਬਣਾਉਣ ਲੱਗਿਆ ਤੇ ਹਰਿਆਣਾ ਇੱਥੋਂ ਬਿਲਕੁਲ ਨੇੜੇ ਆ ਗਿਆ। ਇੱਕ ਨਾ ਕੱਟਾ ਦਿਖਾਉਣ ਲੱਗਿਆ, ਮੇਲੇ ਦਾ ਜੇਤੂ ਆ ਧਨੌਲੇ ਵਾਲੇ ਦਾ, BFA ਦਾ। ਉਮਰ ਵੀ ਬਿਲਕੁਲ ਛੋਟੀ ਆ, ਦੰਦਾਂ 'ਚ ਵੀ ਖੀਰਾ ਤੇ ਮਾਦਰ ਫਾਦਰ ਦਾ ਜਿਹੜਾ ਰਿਕਾਰਡ ਆ, ਰਿਕਾਰਡ ਵੀ ਬਹੁਤ ਚੰਗਾ। ਤੇ ਇੱਕ ਖਾਸ ਗੱਲ ਇਹ ਆ ਵੀ ਇਹ ਕਿਸੇ ਵਪਾਰੀ ਸੱਜਣ ਕੋਲੇ ਜਾਂ ਕਹਿ ਲਈਏ ਯਾਰ ਕਿਸੇ ਬਰੀਡਰ ਸੱਜਣ ਕੋਲੇ ਨਹੀਂ ਹੈਗਾ, ਇਹ ਹੈਗਾ ਇੱਕ ਆਮ ਸੱਜਣ ਦੇ ਘਰੇ, ਘਰੇਲੂ ਬੰਦੇ ਕੋਲੇ। ਇਹ ਬਾਈ ਕਹਿੰਦਾ ਆਪਾਂ ਨੇ ਸੇਲ ਕਰਨਾ, ਆ ਗਿਆ ਪਿਓਰ ਮੁਰਾ 'ਚ। ਉਹ ਤੁਸੀਂ ਦੱਸਣਾ ਕਮੈਂਟ ਕਰਕੇ, ਬਾਕੀ ਇਹਦੇ ਕਰੈਕਟਰ ਮੈਂ ਤੁਹਾਨੂੰ ਦੱਸ ਦੂੰਗਾ ਵੀ ਕਿੱਥੋਂ ਕਿੱਥੋਂ ਇਹ ਮੁਰਾ 'ਚ ਆਉਂਦਾ। ਬਾਕੀ ਗੱਲਬਾਤ ਬਾਈ ਹੋਰਾਂ ਨਾਲ ਕਰਾ ਦਾਂਗੇ, ਸਰਟੀਫਿਕੇਟ ਵੀ ਦਿਖਾ ਦਾਂਗੇ ਤੇ ਸਾਰੀ ਡਿਟੇਲ ਇਹਦੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਜੀ, ਹੋਰ ਕੀ ਹਾਲ ਆ ਜੀ?
ਠੀਕ ਠਾਕ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਬਾਈ, ਚੜ੍ਹਦੇ ਆ ਜਾ।
ਚੜ੍ਹਦੀ ਕਲਾ। ਆ ਇਹਦਾ ਸਰਟੀਫਿਕੇਟ ਆ ਲੱਗਾ ਜੀ, ਇਹ ਤੇ ਮਾਰਦੀ ਕੈਮਰਾ ਇੱਕ ਵਾਰੀ ਨੇੜ ਲਾ ਕੇ। ਕਿਹੜੀ ਪੋਜੀਸ਼ਨ ਰਹੀ ਹੈ ਜੀ?
ਚੌਥੀ ਜੀ, ਚੌਥੀ ਪੋਜੀਸ਼ਨ ਤੇ।
ਚੌਥੀ। ਬਸ ਛੱਡ ਦੋ, ਕੋਈ ਗੱਲ ਨਹੀਂ। ਨਾਮ ਤੇ ਨੰਬਰ ਬੋਲ ਦਿਓ ਜੀ।
ਨੰਬਰ 95016 35808, 16 808, ਪਿੰਡ ਬਰੇਟਾ, ਨਾਜਰ ਸਿੰਘ, ਸੁਖਦੇਵ ਸਿੰਘ।
ਹਾਂਜੀ, 9501635808। ਆਪਣਾ ਨਾਮ ਕੀ ਹੈ ਜੀ? ਠੀਕ ਹੈ ਜੀ। ਆਪਣਾ ਬਾਈ ਇਹਦੀ ਉਮਰ ਕਿੰਨੀ ਹੋਊਗੀ ਕੱਟੇ ਦੀ?
ਉਮਰ ਹੈ ਬਾਈ ਇਹਦੀ 26 ਸਾਲ, 26 ਮਹੀਨਿਆਂ ਦੀ ਉਮਰ ਹੈ, 26 ਮਹੀਨਿਆਂ ਦੀ ਹੈ ਜਮਾਂ, 26 ਮਹੀਨਿਆਂ ਦੀ ਬਾਈ।
26 ਮਹੀਨੇ ਆ, ਉਮਰ ਆ ਗਈ 26 ਮਹੀਨੇ। ਕਿਉਂਕਿ ਇੱਕ ਗੱਲ ਹੋਰ ਦੱਸਦਾ ਨਾ, ਆਪਾਂ ਰੂਟੀਨ 'ਚ ਬਣਾਉਂਦੇ ਰਹਿੰਦੇ ਆ ਵੀਡੀਓ, ਥੋੜੀ ਆਦਤ ਹੋ ਜਾਂਦੀ, ਕਿਉਂਕਿ ਜਿਹੜਾ ਸੱਜਣ ਪਹਿਲੀ ਵਾਰ ਬਣਾਉਂਦਾ ਬਾਈ ਥੋੜਾ ਕਨਫਿਊਜ਼ ਹੋ ਜਾਂਦਾ ਬੰਦਾ, ਹਨਾ?
ਹਾਂ ਹਾਂ ਹਾਂ, ਕੰਫਿਊਜ਼ ਹੋ ਜਾ, ਕੰਫਿਊਜ਼ ਹੋ ਜਾ।
ਆ ਥੋੜਾ ਜਿਹਾ ਕਨਫਿਊਜ਼ ਹੋ ਜਾਂਦਾ।
ਹਾਂ, 26 ਮਹੀਨਿਆਂ ਦੀ ਤੋਰੀ।
ਉਮਰ ਆ ਗਈ 26 ਮਹੀਨੇ। ਲੈ ਤੋਰ ਸੱਜਣਾ ਖੋਲ ਕੇ। ਆ ਗਿਆ ਬਾਈ ਪਿਓਰ ਮੁਰਾ ਦਾ, ਹਨਾ?
ਪਿਓਰ ਮੋਹਰਾ ਚ ਆ ਗਿਆ ਬਾਈ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਰਿਆ ਬਾਈ?
ਇਹਦੀ ਮਾਂ ਦਾ ਦੁੱਧ ਆਪਣੇ ਘਰੇ ਇਸ ਟਾਈਮ ਤੇ 18 ਲੀਟਰ ਕੱਢਣ ਲੱਗ ਰਿਹਾ ਬਾਈ। ਜਮੀ ਨਾਰਮਲ ਫੀਡ ਹੈ, ਕੋਈ ਉਹ ਨਹੀਂ ਹੈਗੀ, ਦੇਸੀ ਜੱਟਾਂ ਵਾਲਾ ਖਾਣਾ ਹੈ, ਖੇਤਾਂ ਵਾਲਾ।
18 ਕਿਲੋ। ਠੀਕ ਹੈ ਗੱਲ, ਠੀਕ ਹੈ ਗੱਲ। ਜੇ ਮਾਂ,
ਜੇ ਕਿਤੇ ਦੂਜੇ ਖਾਣੇ ਤੇ ਬਾਕੀ ਡਾਕਟਰਾਂ ਵਾਲੇ ਕੈਮੀਕਲ ਕਹਿਣੇ ਤੇ 22-23 ਲੀਟਰ ਤੱਕ ਮੱਝ ਪਹੁੰਚ ਸਕਦਾ।
ਠੀਕ ਹੈ, ਜਿਹੜੇ ਹਿਸਾਬ ਨਾਲ ਲੋਕ ਕਹਿ ਲਈ ਵੀ ਚਵਾਈਆਂ ਕਰਾਉਂਦੇ ਆ।
ਚਵਾਈਆਂ ਕਰਾਉਂਦੇ ਨੇ, ਚਵਾਈਆਂ ਵਾਲੇ ਹਿਸਾਬ ਤੇ 22-23 ਲੀਟਰ ਦੇ ਇਹਦੀ ਮਾਂ ਪਹੁੰਚ ਜੂਗੀ।
ਕੱਟਾ ਯਾਰ ਬੜਾ ਕਮਾਲ ਦਾ ਤੇਰਾ ਕੱਟਾ, ਨੰਬਰ ਤਾਂ ਪਹਿਲੇ ਪੁੱਲੇ ਵਾਲਾ ਕੱਟਾ ਦੀ ਹੈ ਨਾ।
ਉੱਥੇ ਬਾਈ ਸਿਫਾਰਸ਼ਾਂ ਚੱਲਦੀਆਂ ਨੇ, ਉੱਥੇ ਆਇਆ ਤਾਂ ਕਰਕੇ ਸਿਫਾਰਸ਼ ਚੱਕ ਕੇ ਲੈ ਗਈ।
ਠੀਕ ਹੈ ਗੱਲ,
ਉੱਥੇ ਪਹਿਲੇ ਤੇ ਦੂਜੇ ਦਾ ਨੰਬਰ ਆ ਜੀ।
ਠੀਕ ਹੈ ਗੱਲ ਆ। ਤੇ ਇੱਕ ਗੱਲ ਸੱਜਣੋ ਹੋਰ ਦੱਸਦਾ ਨਾ, ਕੱਟੇ 'ਚ ਕਿਤੋਂ ਵੀ ਨੈਗੇਟਿਵ ਪੁਆਇੰਟ ਨਹੀਂ ਹੈਗਾ। ਇੱਕ ਤਾਂ ਗੱਲ ਕਰ ਲਈਏ ਬਾਈ, ਕੱਟੇ ਹੁੰਦੇ ਨੇ ਢਾਲੂ ਜੇ ਪਛਾਣ ਵਾਲੇ ਪੱਖ ਤੋਂ, ਹਨਾ, ਪਿੱਠ ਦੇ ਢਾਲੂ ਜੇ, ਉਹ ਸਿਸਟਮ ਨਹੀਂ ਹੈਗਾ।
ਹਾਂ ਹਾਂ, ਇਹ ਤਾਂ ਨਾ ਹੈਗਾ ਜਮਾ।
ਉੱਤੋਂ ਆ ਗਿਆ ਸਟੇਟ, ਲੈਗ ਸਕੋਰ ਦਾ ਮਜ਼ਬੂਤ ਆ, ਜਿਹੜਾ ਗਾਂਹ ਵਾਲੀਆਂ ਲੱਤਾਂ ਦੇ ਵਿਚਾਲੇ ਗਹਿਰੀ ਮਾਰਦੀ ਵਿਊ ਕਰਕੇ ਜਿਹੜਾ ਹੁੱਡ ਹੁੰਦਾ ਨਾ, ਇਹ ਨੀਲੀ 'ਚ ਵੱਧ ਹੁੰਦਾ। ਜਿਵੇਂ ਕਹਿ ਲਈਏ ਨਾ ਅਸਲ ਮੋਹਰਾ ਦੇ ਵਿੱਚ ਇਹ ਇੰਨਾ ਕੀ ਹੁੰਦਾ ਜਿੰਨਾ ਕਿ ਇਹਨੂੰ ਆ ਗਿਆ ਕੱਟੇ ਨੂੰ, ਹਨਾ।
ਹਾਂ, ਆ ਗਿਆ।
ਇਹ ਇੱਥੇ ਘੁਮਾ ਕੇ ਰੋਕ ਲਈ ਉਰਲੇ ਬੰਨੇ ਮੂੰਹ ਕਰਕੇ ਬਾਈ, ਪਿਓਰ ਆ ਗਿਆ।
ਇੱਥੇ ਕਮਾ ਦੇ ਰੋਕਦੇ
ਜਿਹੜੀ ਮੇਨ ਗੱਲ ਹੁੰਦੀ ਆ ਸਭ ਤੋਂ ਇਹਦੇ ਟੈਸਟੀਕਲ ਦੀ ਬਾਈ, ਉਹਦਾ ਬਿਲਕੁਲ ਪੱਧਰ ਆ ਗਿਆ ਆ।
ਹੈਗਾ ਹੈਗਾ ਜਮਾ ਸਾਰੇ ਸਾਰੇ ਪਾਸੇ ਪੂਰਾ ਦੀ ਬਾਈ।
ਟੈਸਟੀਕਲ ਤੋਂ ਆ ਗਿਆ ਇਹ ਸੱਜਣੋਂ 100 ਦਾ 100, ਸਿੰਗ ਬਿਲਕੁਲ ਇਹਨੇ ਬੰਦੇ ਕਰ ਜਾਣਾ। ਉਮਰ ਆ ਜਿਹੜੀ ਸਿਰਫ ਤੇ ਸਿਰਫ 26 ਕੁ ਮਹੀਨਿਆਂ ਦੀ ਆ ਬਾਈ, ਹਨਾ?
26 ਮਹੀਨਿਆਂ ਦੀ, ਸਿਰਫ 26।
ਫਾਦਰ ਸਾਈਡ ਕਿਹੜੀ ਆ ਇਹਦੀ?
ਫਾਦਰ ਸੇਠ
ਹਾਂ, ਮਤਲਬ ਬਾਪ ਕਿਹੜਾ ਇਹਦਾ?
ਕੋਹੇਨੂਰ, ਕੋਹੇਨੂਰ ਦਾ ਬਾਈ, ਕੋਹੇਨੂਰ।
ਕੋਹੀਨੂਰ ਲక్ష్ਮੀ ਡੈਰੀ ਫਾਰਮ ਵਾਲਿਆਂ ਦਾ।
ਨੂਰ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਤੇ ਬਾਕੀ ਕੱਟੇ ਕੀ ਖੁਰਾਕ ਇਹਨੂੰ ਕੀ ਪਾਈ ਆ ਫਿਰ?
ਖੁਰਾਕ ਕੁਛ ਵੀ ਨਹੀਂ ਬਾਈ ਯਾਰ, ਛੋਲੇ ਤੇ ਵੜੇਵੇਂ ਤੇ ਕਣਕ ਤੇ ਬਾਜਰਾ ਵਾਲੀ ਜਾਂਦੇ ਆ, ਪਾਈ ਜਾਂਦੇ ਆ।
ਠੀਕ ਹੈ ਗੱਲ।
ਨਾਰਮਲ ਫੀਡ ਹੈ, ਕੁਛ ਵੀ ਨਹੀਂ ਹੈ।
ਹਾਂ, ਇਹ ਤਾਂ ਸਿਰਾ ਖੁਰਾਕ ਹੀ ਆ ਦੇਸੀ ਚ ਤਾਂ ਸਿਰ।
ਨਹੀਂ, ਨਾਰਮਲ ਹੈ, ਦੇਸੀ ਖੁਰਾਕ ਹੈ।
ਹਾਂ, ਦੇਸੀ ਖੁਰਾਕ ਚ ਤਾਂ ਕਹਿ ਲਈਏ ਸਿਰਾ ਹੀ ਆ ਗਈ ਇਹ।
ਹਾਂ, ਦੇਸੀ ਆ ਗਈ, ਸਿਰੇ ਆ ਗਈ ਸੋਨਾ।
ਘੁਮਾ ਦੇ ਕੇਰਾਂ ਹੋ ਰਿਹਾ ਇਹਨੂੰ, ਸੁਭਾਅ ਦਾ ਕਿਵੇਂ ਆ ਫਿਰ?
ਉਹ ਲੱਗ ਰਿਹਾ ਪਤੀਲਾ ਉਬਲਣਾ, ਆਥਣ ਤੱਕ ਉਬਲੀ ਜਾਊਗਾ, ਸਵੇਰੇ ਇਹਨੂੰ ਪਾ ਦਾਂਗੇ, ਪਾ ਦਾਂਗੇ।
ਠੀਕ ਆ, ਠੀਕ ਆ ਗੱਲ। ਤੇ ਸ਼ਕੀਨ ਸ਼ਕੂਨ ਵੀ ਬਾਹਲਾ ਆ ਗਿਆ। ਤੇ ਬਾਈ ਬਾਡੀ ਦੀ ਬਣਤਰ, ਜਿੰਨੇ ਕੇ ਕਰੈਕਟਰ ਮੈਂ ਤੁਹਾਨੂੰ ਦੱਸਿਆ ਨਾ ਇਹਦੇ ਚ ਮੋਹਰਾ ਵਾਲੇ ਸਾਰੀ ਓਟ ਦਾ ਜਿੰਨੇ ਕ ਹੈਗੇ ਆ, ਕਿਉਂਕਿ ਉਮਰ ਇਹਦੀ ਸੱਜਣ ਵਾਲੇ ਛੋਟੀ ਆ।
ਹਾਂ, ਨਾ ਸਹੀ ਸਾਰੇ ਪਾਸੇ ਨਾ ਸਹੀ। ਹਲੇ ਹੈ ਇਹ ਬੱਚਾ ਹੈ,
ਚਮੜਾ ਆ ਗਿਆ ਬਿਲਕੁਲ ਬਰੀਕ, ਤੇ ਜਿਹੜੇ ਬੱਚੇ ਪਾਊਗਾ ਅੱਗੇ ਇਹ ਬਿਨਾਂ ਸ਼ੱਕ ਚੰਗੇ ਦੁੱਧ ਵਾਲੇ ਪਾ ਦੂਗਾ।
ਬਸ ਚੰਗੇ ਚੰਗੇ ਪਾਊਗਾ, ਵਧੀਆ
ਤੇ ਨਾਲ ਨਾਲ ਤਾਂ ਇਹ ਦੁੱਧ ਵਾਲੇ ਬੱਚੇ ਪਾਊਗਾ, ਤੇ ਨਾਲ ਨਾਲ ਜੇ ਗੱਲਬਾਤ ਕਰ ਲਈਏ ਨਾ ਸੱਜਣੋ, ਮੇਲੇ ਜਿੱਤਣ ਵਾਲੇ ਬੱਚੇ ਵੀ ਪਾਊਗਾ, ਬਿਊਟੀ ਕੰਪੀਟੀਸ਼ਨ ਵਾਲੇ।
ਪਾਊਗਾ, ਪਾਊਗਾ, ਜਾਊਗਾ ਬਈ ਉੱਥੇ। ਹੁਣ ਤੜਕੇ ਜਾਵਾਂਗੇ ਲੈ, ਜੇ ਤਾਂ ਸੇਲ ਹੋ ਗਿਆ ਤਾਂ ਵੀ ਕੋਈ ਚੱਕਰ ਨਹੀਂ, ਕਰ ਦਾਂਗੇ ਆਪਾਂ, ਠੀਕ ਹੈ।
ਠੀਕ ਹੈ ਗੱਲ, ਠੀਕ ਹੈ ਜੀ।
ਨਹੀਂ ਤਿੜਕ ਮੇਲੇ ਤੇ ਇਹਨੂੰ ਫੇਰ ਪਾਵਾਂਗੇ ਦੁਬਾਰਾ।
ਚਿੜਕ ਵਾਲੇ ਦੇ, ਹਾਂ, ਚਿੜਕ ਵਾਲੇ ਮੇਲੇ ਦੇ ਬਾਈ ਕਹਿੰਦਾ ਨਹੀਂ ਫੇਰ ਦੇਖਣ ਨੂੰ ਮਿਲੂਗਾ।
ਚਿੜਕ ਚਿੜਕ, ਹਾਂ, ਦੁਬਾਰੇ ਦੁਬਾਰੇ ਦੁਬਾਰੇ
ਪਰ ਜਿਹੜਾ ਵਿਚਾਰ ਆ, ਵਿਚਾਰ ਬਾਈ ਕਹਿੰਦਾ ਇਸ ਟਾਈਮ ਹੈਗਾ ਵੀ ਸੇਲ ਕਰਨ ਦਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਉਮਰ ਆ ਉਹ ਹਿਸਾਬ ਨਾਲ ਇਹਦੀ ਬਾਡੀ ਬਹੁਤ ਜ਼ਬਰਦਸਤ ਕਹਿ ਸਕਦੇ ਆ ਨਾ।
ਸੇਲ ਕਰ ਦੋ। ਹਾਂ, ਬਹੁਤ ਉੱਚਾ ਚੜ ਜਾਣਾ, ਜ਼ਬਰਦਸਤ।
ਚੜਾਈ ਵਾਲੀ ਬਾਡੀ ਆ ਗਈ, ਪਿੱਠ ਪੁੱਠ ਉੱਤੋਂ ਪੂਰੀ ਚੌੜੀ ਆ ਗਈ। ਲਿਆ ਬਾਈ ਉਰਲੇ ਬੰਨੇ, ਤੇ ਐਂ ਲੱਗਦਾ ਮਾਰਵਾੜੀ ਕੋਈ ਬਸ਼ੇਰੇ ਹੀ ਫਿਰਦਾ ਹੁੰਦਾ ਨਾ, ਮਾਰਵਾੜੀ ਬਸ਼ੇਰੇ ਵਾਲਾ ਭੁਲੇਖਾ।
ਹਾਂ,
ਉਰਲੇ ਬੰਨੇ ਦਿਖਾ ਦੀ ਕਰੀ, ਇੱਧਰਲੇ ਬੰਨੇ ਆ ਕੇ ਨਾ ਐ ਨੂੰ ਲੈ ਚੱਲ ਬਾਈ, ਘੁਮਾ ਦੇ ਐ ਨੂੰ।
ਅੰਦਰ ਰਹਿਣੇ ਕਰਕੇ ਥੋੜਾ ਜਿਹਾ ਹੋ ਜਾਏ, ਥੋੜਾ ਜਿਹਾ ਬਾਹਰ ਨਹੀਂ ਕੱਢਦੇ ਨਾ, ਬਾਹਰ ਕੱਢੇ ਕਰਕੇ ਕਿਤੇ ਕਿਤੇ ਹੋ ਜਾਂਦਾ ਨਾ।
ਠੀਕ ਹੈ ਜੀ ਗੱਲ, ਠੀਕ ਹੈ। ਉੱਦਾਂ ਤੰਗ ਤੁੰਗ ਤਾਂ ਨਹੀਂ ਕਰਦਾ, ਛੱਡਿਆ ਮਈਆਂ ਦੇ?
ਹਾਂ, ਛੱਡਦਾ ਛੱਡਦਾ, ਪੰਜ ਚਾਰਾਂ ਦੇ ਐ ਨਹੀਂ ਛੱਡਦੇ ਹੈਗੇ ਵੀ ਰੋਜ਼ ਛੱਡਦੇ ਆ ਨਾ,
ਠੀਕ ਹੈ ਗੱਲ, ਠੀਕ ਹੈ। ਬੰਦੀ ਬਾਈ ਘੁਮਾ ਕੇ ਥੋੜੀਆਂ ਮਈਆਂ ਦੇ ਬਾਈ ਕਹਿੰਦਾ ਆਪਾਂ ਛੱਡਿਆ ਦੋ ਚਾਰ ਤੇ ਇਹ ਇੱਥੇ ਬੰਦੀ, ਇੱਥੋਂ ਗਹਿਰੀ ਟੈਸਟੀਕਲ ਵਗੈਰਾ ਚੈੱਕ ਕਰਾ ਦੀ ਇਹਦੇ, ਕਿਉਂਕਿ ਮੇਨ ਪੁਆਇੰਟ ਹੁੰਦਾ ਨਾ ਜਿਹੜਾ ਕਹਿ ਲਈਏ ਬਰੀਡਿੰਗ ਤੇ ਕੰਮ ਕਰਨਾ ਜਾਂ ਮੇਲੇ 'ਚ ਨਾ ਜਿੰਨੇ ਖਾਸ ਨੰਬਰ ਲੱਗਦੇ ਆ, ਮੇਰਾ ਖਿਆਲ ਆ ਬਾਈ ਸਭ ਤੋਂ ਵੱਧ ਨੰਬਰ ਹੀ ਟੈਸਟੀਕਲ ਦੇ ਹੁੰਦੇ ਆ, ਕਿਉਂਕਿ ਜਿਹੜਾ ਕੱਟਾ ਟੈਸਟੀਕਲ ਦਾ ਕਹਿ ਲਈਏ ਵੀ ਆਪਾਂ ਸਾਫ਼ ਹੈਗਾ, ਉਹੀ ਮੇਲੇ 'ਚ ਵੱਧ ਨੰਬਰ ਚੱਕਦਾ।
ਥੋੜੇ ਕਦੇ ਕਦਾਈ ਬਾਈ, ਕਦੇ ਕਦਾਈ।
ਇਹ ਇੱਥੋਂ ਦਿਖਾ ਦੀ ਗਹਿਰੀ, ਬਿਲਕੁਲ ਪੱਧਰਾ ਆ ਗਿਆ 100 ਦਾ 100 ਹਰੇਕ ਪੱਖ ਤੋਂ। ਮਾਂ ਦਾ ਦੁੱਧ ਵੀ ਬਾਈ ਨੇ ਦੱਸਤਾ ਵੀ ਮਾਦਰ ਦਾ ਜਿਹੜਾ ਇਹਦਾ ਰਿਕਾਰਡ ਆ 18 ਕਿਲੋ ਦਾ ਨਾਰਮਲ ਚਰਾਈ ਤੇ ਆ। ਜਿਵੇਂ ਬਾਈ ਕਹਿੰਦਾ ਜੇ ਚਬਾਉਣੀ ਚਬੂਣੀ ਹੋਵੇ ਵੀ ਫੇਰ ਤਾੜ ਕੇ 3-4 ਕਿਲੋ ਹਨਾ, ਜਿਵੇਂ ਤੂੰ ਦੱਸਿਆ ਵੀ ਜੈਲ ਚੱਪਾ ਗੁੜ ਗੜ ਸੌ ਸਮਾਨ ਦੇ ਦਿੰਦੇ ਆ,
ਫਿਰ ਤਾਂ 22 23 ਤੇ ਜਾਊਗੀ ਬਾਈ, ਚੱਕ ਦੂਗੀ, ਚੱਕ ਦੂਗੀ, ਚੱਕ ਦੂ ਬਾ। ਤਾਂ ਆਪਣੇ ਤਾਂ ਜਮੀ ਨਾਰਮਲ ਫੀਡਾਂ ਨਹੀਂ ਬਾਈ ਆਪਦੀਆਂ।
ਕਿਉਂਕਿ ਬਾਈ ਨੇ ਘਰੇ ਚੋਣੀਆਂ ਰੂਟੀਨ ਦੇ ਵਿੱਚ, ਤਾਂ ਕਰਕੇ ਰੂਟੀਨ 'ਚ ਵੱਡੇ ਜਿਹੜੇ ਮੇਲੇ ਵਾਲੀਆਂ ਮੱਝਾਂ ਰੂਟੀਨ 'ਚ ਦੁੱਧ ਉਹ ਵੀ 20 ਦੇ ਅੰਦਰ ਹੀ ਦਿੰਦੀਆਂ, ਕਿਉਂਕਿ ਮੇਲੇ ਵੇਲੇ ਉਹ ਤਾੜੀਆਂ ਜਾਂਦੀਆਂ ਬਾਈ, ਉਦੋਂ ਬੰਦੇ ਜ਼ੋਰ ਲਵਾ ਦਿੰਦੇ ਨੇ ਥੋੜਾ ਜਿਹਾ ਨਾ।
ਹਾਂ ਹਾਂ, ਅੰਦਰ ਹੀ ਦਿੰਦੇ ਤਾੜੀਆਂ ਜਾਂਦੀਆਂ ਨੇ। ਹੁਣ ਆਪਾਂ ਤਾੜਦੇ ਆ, ਹੁਣ ਆਪਾਂ ਤਾੜਾ ਫਾੜੀ ਤੇ ਨਹੀਂ ਕੰਮ ਹੈਗਾ ਨਾ।
ਇਹਦੇ ਪੈਸੇ ਫਿਰ ਕਿੰਨੇ ਕੁ ਲਵਾਂਗੇ ਆਪਾਂ?
ਦੇਖ ਕੇ ਫੋਨ ਤੇ ਕਰ ਲਾਂਗੇ ਬਾਈ ਜੀ, ਕੋਈ ਗੱਲ ਨਹੀਂ।
ਫੋਨ ਤੇ ਮਹਾ ਉਹੀ ਨਾ 10-15 ਲੱਖ ਮੰਗ ਲਈ।
ਨਾ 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 ਨਾ, ਇੰਨੇ ਦਾ ਕਾਹਨੂੰ ਮੰਗਾਂਗੇ, ਜਿੰਨੇ ਦਾ ਮਾਲ ਮੁੱਲ ਓਨੇ ਦਾ ਮਿਲ ਜੂਗਾ ਕੋਈ, ਇੱਥੋਂ ਮਿਲ ਜਾਊ।
ਜਿੰਨੇ ਦਾ ਹੈਗਾ। ਹਾਂ, ਇੱਥੋਂ ਦਿਖਾ ਗਰੀ ਓਏ, ਇੱਥੋਂ ਦਿਖਾ ਦੇ ਐਨ ਟਕਾ ਕੇ, ਜਿਹੜਾ ਜਿਹੜੀ ਤਸੱਲੀ ਆ ਬਾਈ ਦੀ ਕਰਾ ਦੇ। ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀਆਂ ਆਪਣੇ ਕੱਦ ਦੇ ਹਿਸਾਬ ਨਾਲ, ਕੱਦ ਕਾਠ ਵੀ ਸੋਹਣਾ ਬਣਾਊਗਾ, ਕਿਉਂਕਿ ਸਿਰਫ ਤੇ ਸਿਰਫ 26 ਕੁ ਮਹੀਨਿਆਂ ਦਾ ਬਾਈ, ਹਨਾ।
26 ਮਹੀਨੇ।
ਨੰਬਰ ਬੋਲ ਦਿਓ ਜੀ ਤੁਹਾਡਾ।
95016 35808।
ਹਾਂਜੀ, ਤੇ ਇੱਥੋਂ ਪਛਾਣ ਤੋਂ ਦਿਖਾ ਦੀ ਗਹਿਰੀ, ਬਾਡੀ ਬੂਡੀ ਦਿਖਾ ਦੀ।
ਦੁਬਾਰੇ ਫਿਰ ਬੋਲੀਏ ਬਾਈ, 95016 35808,
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। 95016 35808 ਬਾਈ ਦਾ ਨੰਬਰ ਹੈ।
35808। ਨਾਜਰ ਸਿੰਘ ਸੁਖਦੇਵ ਸਿੰਘ ਬਰੇਟਾ।
ਨਾਜਰ ਸਿੰਘ ਸੁਖਦੇਵ ਸਿੰਘ ਬਾਈ ਕਹਿੰਦਾ ਆਪਣਾ ਸ਼ੁਭ ਨਾਮ ਆ।
ਦੇਵ ਸਿੰਘ,
ਦੰਦਾਂ 'ਚ ਖੀਰਾ, ਦੰਦ ਇਹ ਮੇਰਾ ਖਿਆਲ ਆ ਹਲੇ ਸਿੱਟਦਾ ਨਹੀਂ ਕਈ ਮਹੀਨੇ ਹਨਾ, ਇੱਕ ਅੱਧਾ ਮੇਲਾ ਹੋਰ ਲੜ ਜੂਗਾ ਖੀਰਿਆ ਜੀ।
ਪਿੰਡ ਬਰੇਟਾ। ਨਹੀਂ ਨਹੀਂ ਨਹੀਂ, ਹਲੇ ਸਿੱਟਦਾ। ਮੈਂ ਇਹੀ ਸੁੱਖਾ ਸੁੱਖ ਦਿਆਂ ਜੇ ਕਿਤੇ ਉਹ ਮੇਲੇ ਤੱਕ ਨਾ ਪਹਿਲੇ ਦੀ ਆ ਜਾਊਗਾ ਯਾਰ, ਜੇ ਦੰਦ ਨਾ ਉਦੋਂ ਤੱਕ ਡਿੱਗੇ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ ਆ। ਉਹੀ ਗੱਲ ਆ ਵੀ ਯਾਰ ਇੱਕ ਕਹਿ ਲਈਏ ਬਾਈ,
ਪਰ 30 ਮਹੀਨਿਆਂ ਦਾ ਦੰਦ ਡੇਗੂਗਾ, ਹਲੇ ਡੇਗਦਾ ਨਹੀਂ ਬਾਈ ਯਾਰ।
ਕਹਿ ਲਈਏ ਸਾਣ ਤੇ ਪਹਿਲਵਾਨ ਤਿਆਰ ਕਰਨਾ ਔਖਾ ਹਨਾ, ਘਰੇ ਖਾ ਜਾਣਾ ਸਾਰਾ ਹਨਾ।
ਸ਼ਾਲ ਔਖਾ ਹੈ, ਬਹੁਤ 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 ਔਖਾ ਹੈ ਯਾਰ।
ਆਸਾਨ ਤੇ ਪਹਿਲਵਾਨ ਸੱਜਣੋਂ ਤਿਆਰ ਕਰਨਾ ਬਹੁਤ ਔਖਾ, ਚਲੋ ਕਿਸੇ ਕਾਰਨ।
ਇੱਕ ਸਪੈਸ਼ਲ ਬੰਦਾ ਇਹਦੇ ਛੱਡਿਆ ਹੋਇਆ ਯਾਰ, ਹੋਰ ਇਹਦੇ ਉੱਤੇ ਕੀ ਛੱਡਾਂਗੇ ਸਾਰਾ ਦਿਨ ਹੈ।
ਠੀਕ ਆ ਗੱਲ। ਐਂ ਦਿਖਾ ਨਹੀਂ ਗਰੀ, ਉਰਲੇ ਬੰਨੇ ਆ ਜੀ, ਘੁਮਾਉਂਦਾ ਘੁਮਾਉਂਦਾ ਕੈਮਰਾ ਐਂ ਦਿਖਾ ਦੇ ਆਲੇ ਦਾਲੇ।
ਹਾਂ, ਸਪੈਸ਼ਲ ਇੱਕ ਬੰਦਾ ਇਹਦੇ ਉੱਤੇ ਹੀ ਰਹਿੰਦਾ ਬਾਈ।
ਆ ਸਾਂਭ ਸੰਭਾਲ ਬਾਈ ਕਹਿੰਦਾ ਪੂਰੀ ਕਰਦੇ ਆ ਉਹ। ਬਾਕੀ ਯਾਰ ਕੱਟੇ ਦੀ ਬਾਡੀ ਤੇ ਸਿਸਟਮ ਦੱਸੀ ਵੀ ਜਾਂਦਾ ਵੀ ਇਹਦੀ ਸਾਂਭ ਚੰਗੀ ਹੋਈ ਹੋਈ ਆ ਕੱਟੇ ਦੀ।
ਬਹੁਤ ਸਾਰਾ ਕੁਛ ਸਾਹਮਣੇ ਆਣੀ ਲੱਗ ਰਿਹਾ।
ਤੇ ਕੀਮਤ ਤਕਰੀਬਨ ਰਹੂਗੀ ਹਰੇਕ ਸੱਜਣ ਦੀ ਪਹੁੰਚ ਵਾਲੀ।
ਹੋ ਜੂਗੀ, ਹੋ ਜੂਗੀ।
ਠੀਕ ਹੈ ਗੱਲ ਆ। ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ। ਕੱਟਾ ਪਸੰਦ ਹਰੇਕ ਨੂੰ ਆਊਗਾ ਤੇ ਜਿਹੜਾ ਸੱਜਣ ਇਹਨੂੰ ਖਰੀਦਦਾਰ ਬਣਨਾ ਚਾਹੁੰਦਾ ਜਾਂ ਖਰੀਦਣ ਦਾ ਸ਼ੌਕੀਨ ਆ, ਉਹ ਬਾਈ ਨਾਲ ਜ਼ਰੂਰ ਗੱਲਬਾਤ ਕਰ ਲਿਓ। ਤਸੱਲੀ ਕਰਕੇ ਨੇੜ ਆ ਕੇ ਬਾਈ ਤੋਂ ਖਰੀਦ ਕੇ ਲੈ ਜਿਓ। ਪਿੰਡ ਬਰੇਟਾ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ। ਧੰਨਵਾਦ ਜੀ।